ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਮੇਜਰ ਸਿੰਘ, P S P C L S D O Talwandi Sabo.
ਇਹ ਕਿੰਨਾ ਆਪਣੇ ਵੱਡਾ ਚੋਰੀ ਹੋਈ ਹੈ ਜੀ, ਕਿੰਨੇ ਕੁ ਦਾ ਸਮਾਨ ਸੀ ਤੇ ਕਿੱਥੋਂ ਚੋਰੀ ਹੋਈ ਹੈ, ਕੀ ਮਾਮਲਾ ਹੈ?
ਇਹ ਸਮਾਨ ਸਾਡਾ ਲਗਭਗ ਪੰਜ ਤੋਂ ਛੇ ਲੱਖ ਦੇ ਵਿਚਕਾਰ ਸੀ।
ਹਾਂਜੀ।
ਤੇ ਇਹ ਜੇਈਆਂ ਦੇ ਸਾਡੇ ਸਟੋਰ ਬਣੇ ਹੋਏ ਆ, ਤਿੰਨ ਚਾਰ ਜੇਈਆਂ ਦਾ ਸਮਾਨ ਸੀਗਾ ਉਹਦੇ 'ਚ।
ਹੂੰ।
ਉਹਦੇ 'ਚ ਰਾਤ ਨੂੰ ਇੱਕ ਡੇਢ ਵਜੇ ਲਗਭਗ ਪੰਜ ਛੇ ਬੰਦੇ ਆਏ। ਸਾਡਾ ਜਿਹੜਾ ਇੱਥੇ ਚੌਕੀਦਾਰ ਸੀ, ਉਹਦੇ ਮੂੰਹ ਤੇ ਹੱਥ ਰੱਖ ਲਿਆ ਤੇ ਉਹਨੂੰ ਮੰਜੇ ਨਾਲ ਬੰਨ੍ਹਤਾ।
ਹੂੰ।
ਉਸ ਤੋਂ ਬਾਅਦ ਉਹ ਤਾਲੇ ਤੋੜ ਕੇ, ਸ਼ਟਰ ਤੋੜ ਕੇ ਮਤਲਬ ਸਮਾਨ ਲੈ ਗਏ ਕਾਫੀ, ਜਿਹਦੇ 'ਚ ਪੱਚੀ ਕਿਲੋਮੀਟਰ ਲਗਭਗ ਏਸੀਐਸਆਰ ਕੰਟੈਕਟਰ ਕਹਿ ਦਿੰਦੇ ਹਾਂ ਅਸੀਂ, ਉਹ ਲੈ ਗਏ। ਚਾਲੀ ਪੰਜਾਹ ਬੰਡਲ ਤਾਰ ਦੇ ਲੈ ਗਏ ਪੀਵੀਸੀ ਦੇ, ਸੋਲਾਂ ਸਤਾਰਾਂ ਸੌ ਮੀਟਰ ਕੋਰ ਕੋਰ ਕੇਬਲ ਲੈ ਗਏ। ਹੋਰ ਵੀ ਕਾਫੀ ਸਮਾਨ ਸੀ ਜਿਹੜਾ ਉਹ ਲੈ ਗਏ ਜੀ, ਜਿਹਦੇ ਨਾਲ ਕਾਫੀ ਪੰਜ ਤੋਂ ਛੇ ਲੱਖ ਦਾ ਨੁਕਸਾਨ ਹੋਇਆ ਮਹਿਕਮੇ ਦਾ।
ਹੂੰ। ਤੇ ਸਰ, ਇੱਥੇ ਕੋਈ ਕੈਮਰਾ ਵਗੈਰਾ, ਸੀਸੀਟੀਵੀ ਕੋਈ ਫੁਟੇਜ?
ਨਹੀਂ, ਸਾਡੇ ਦਫ਼ਤਰ 'ਚ ਕੋਈ ਕੈਮਰਾ ਨਹੀਂ ਲੱਗਿਆ।
ਅੱਛਾ।
ਹਾਂਜੀ।
ਤੇ ਸਰ, ਤੁਸੀਂ ਰਿਪੋਰਟ ਵਗੈਰਾ ਦਰਜ ਕਰਾ ਦਿੱਤੀ?
ਰਿਪੋਰਟ ਦਰਜ ਕਰਾਤੀ ਥਾਣੇ ਤਲਵੰਡੀ ਸਾਬੋ।
ਲੱਗਦਾ ਸਰ ਮਿਲ ਜੂਗੀ?
ਸੁਭਾਵਨਾ ਤਾਂ ਕਹਿੰਦੇ ਆ ਵੀ ਟਰੇਸ ਹੋ ਸਕਦਾ ਹੈ, ਲੱਗੇ ਹੋਏ ਜੀ ਉਹ ਵੀ ਕੈਮਰੇ ਵਗੈਰਾ ਘੁੱਖੀ ਜਾਂਦੇ ਆ।
ਪਤਾ ਲੱਗਿਆ ਸਰ ਕਿੰਨੇ ਕੁ ਜਣੇ ਸੀਗੇ ਜੀ?
ਪੰਜ ਤੋਂ ਛੇ ਜਣੇ ਦੱਸਦੇ ਜੀ, ਜੇ ਉਹਦੇ ਦੱਸਣ ਮੁਤਾਬਕ ਪੰਜ ਛੇ।
ਕਾਹਦੇ ਤੇ ਲੈ ਕੇ ਗਏ ਸਰ ਉਹ?
ਉਹ ਉਹਨਾਂ ਦੇ ਸੀਸੀਟੀਵੀ ਕੈਮਰੇ ਦੇਖਿਆ, ਉਹਨਾਂ ਤੋਂ ਪਤਾ ਲੱਗਦਾ ਵੀ ਬਲੈਰੋ ਕੈਂਪਰ ਜਿਹਾ ਸੀ ਜਿਹੜਾ ਉਹਦੇ ਚ ਲੈ ਕੇ ਗਏ। ਹਾਂਜੀ।
ਠੀਕ।
ਤੁਸੀਂ ਪਹਿਲਾਂ ਉੱਥੇ ਪੜ੍ਹਦੇ ਸੀ?
ਕਿਤੇ ਨਸ਼ੇ ਜੀ।
ਹਾਂ।
ਹੂੰ।
ਉਰਲੇ ਉਰਲੇ ਪਾਸੇ ਉਹਨਾਂ ਨੇ ਬੇਰੀ ਹੁੰਦੀ ਸੀ ਪਹਿਲਾਂ ਆਹ ਬਾਹਰ ਵਾਰੀ, ਉੱਥੇ ਹੀ ਘਰ ਉਹਦਾ। ਰਾਜਾ ਰਜਿੰਦਰ ਜਿਹੜਾ ਮਰ ਗਿਆ ਮੁੰਡਾ।